ਪੰਜਾਬ 'ਚ ਬਹੁਤ ਸਾਰੇ ਹਿੱਸਿਆਂ 'ਚ ਬਰਫ਼ਬਾਰੀ ਵਾਂਗ ਹੋਈ ਗੜੇਮਾਰੀ। ਪੰਜਾਬ ਕਈ ਥਾਈਂ ਬਣਿਆ ਸ਼ਿਮਲਾ। ਤਸਵੀਰਾਂ ਦੇਖ ਕੇ ਲੱਗਦਾ ਹੈ ਕਿ ਜਿਵੇਂ ਪੰਜਾਬ ਨਹੀਂ ਸ਼ਿਮਲਾ ਹੁੰਦਾ ਹੈ। ਦੂਜੇ ਪਾਸੇ ਲੁਧਿਆਣਾ ਅਤੇ ਹੋਰ ਬਹੁਤ ਥਾਈਂ ਗੜੇਮਾਰੀ ਪਈ ਤੇ ਗੜੇਮਾਰੀ ਪੈਣ ਨਾਲ ਕਿਸਾਨਾਂ ਦੀਆਂ ਫਸਲਾਂ ਨੂੰ ਨੁਕਸਾਨ ਵੀ ਪਹੁੰਚਿਆ ਹੈ। ਅੱਜ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਕਈ ਥਾਈਂ ਗੜੇਮਾਰੀ ਵੀ ਪਈ ਹੈ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਲੁਧਿਆਣੇ ਦੇ ਸਾਹਨੇਵਾਲ ਦੀਆਂ ਅਤੇ ਮੋਹਾਲੀ ਅਤੇ ਹੋਰ ਹਿੱਸਿਆਂ ਦੀਆਂ, ਜਿੱਥੇ ਕਿ ਬਰਫ਼ਬਾਰੀ ਵਾਂਗ ਗੜੇਮਾਰੀ ਹੋਈ ਹੈ ਤੇ ਜ਼ਮੀਨ 'ਚ ਗੜੇਮਾਰੀ ਕਾਰਨ ਚਿੱਟੀ ਚਾਦਰ ਵਿਛੀ ਦਿਖਾਈ ਦੇ ਰਹੀ ਹੈ। ਪੰਜਾਬ 'ਚ ਬਹੁਤ ਸਾਰੇ ਹਿੱਸਿਆਂ 'ਚ ਬਰਫ਼ਬਾਰੀ ਵਾਂਗ ਹੋਈ ਗੜੇਮਾਰੀ। ਪੰਜਾਬ ਕਈ ਥਾਈਂ ਬਣਿਆ ਸ਼ਿਮਲਾ। ਤਸਵੀਰਾਂ ਦੇਖ ਕੇ ਲੱਗਦਾ ਹੈ ਕਿ ਜਿਵੇਂ ਪੰਜਾਬ ਨਹੀਂ ਸ਼ਿਮਲਾ ਹੁੰਦਾ ਹੈ। ਦੂਜੇ ਪਾਸੇ ਲੁਧਿਆਣਾ ਅਤੇ ਹੋਰ ਬਹੁਤ ਥਾਈਂ ਗੜੇਮਾਰੀ ਪਈ ਤੇ ਗੜੇਮਾਰੀ ਪੈਣ ਨਾਲ ਕਿਸਾਨਾਂ ਦੀਆਂ ਫਸਲਾਂ ਨੂੰ ਨੁਕਸਾਨ ਵੀ ਪਹੁੰਚਿਆ ਹੈ। ਅੱਜ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਕਈ ਥਾਈਂ ਗੜੇਮਾਰੀ ਵੀ ਪਈ ਹੈ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਲੁਧਿਆਣੇ ਦੇ ਸਾਹਨੇਵਾਲ ਦੀਆਂ ਅਤੇ ਮੋਹਾਲੀ ਅਤੇ ਹੋਰ ਹਿੱਸਿਆਂ ਦੀਆਂ, ਜਿੱਥੇ ਕਿ ਬਰਫ਼ਬਾਰੀ ਵਾਂਗ ਗੜੇਮਾਰੀ ਹੋਈ ਹੈ ਤੇ ਜ਼ਮੀਨ 'ਚ ਗੜੇਮਾਰੀ ਕਾਰਨ ਚਿੱਟੀ ਚਾਦਰ ਵਿਛੀ ਦਿਖਾਈ ਦੇ ਰਹੀ ਹੈ।